ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਾਂ ਵੀ ਬਿਲਕੁਲ ਵਧੀਆ। ਟਾਈਮ ਹੋ ਚੁੱਕਾ ਜੀ ਸਾਢੇ ਸੱਤ ਦਾ। ਮੈਂ ਲੱਗੀ ਸੀ ਸਬਜ਼ੀ ਨੂੰ ਤੜਕਾ ਲਗਾਉਣ ਵਾਸਤੇ। ਗਰਮੀ ਬਹੁਤ ਜ਼ਿਆਦਾ ਆ, ਪਸੀਨਾ ਆਉਂਦਾ ਅੱਜ ਕੱਲ੍ਹ, ਗਰਮੀ ਇੰਨੀ ਜ਼ਿਆਦਾ ਹੋ ਗਈ ਆ। ਤੇ ਹੁਣ ਮੇਰਾ ਜਿਹੜਾ ਅੱਜ ਦਾ ਬਲੌਗ ਆ ਮੈਂ ਸ਼ੁਰੂ ਕੀਤਾ ਹੈ ਜੀ ਆਪਣਾ ਨਾਈਟ ਤੋਂ। ਹੁਣ ਦੇਖਦੇ ਆ ਕੰਟੀਨਿਊ ਕਰ ਸਕਦੇ ਆ ਆਪਾਂ, ਕਰ ਪਾਉਂਦੇ ਆ ਕਿ ਨਹੀਂ। ਤੇ ਹੁਣ ਮੈਂ ਬਣਾਉਣ ਲੱਗੀ ਹਾਂ ਸਬਜ਼ੀ, ਸਿਮਰ ਕਰਾ ਰਹੀ ਹਾਂ ਮੇਰੇ ਨਾਲ ਹੈਲਪ ਕਿਚਨ ਦੇ ਵਿੱਚ, ਉਹ ਬਰਤਨ ਕਲੀਨ ਕਰ ਰਹੀ ਆ ਤੇ ਮੈਂ ਲਾਉਣ ਲੱਗੀ ਹਾਂ ਜੀ ਸਬਜ਼ੀ ਨੂੰ ਤੜਕਾ। ਚਲੋ ਚੱਲਦੇ ਆ ਕਿਚਨ ਦੇ ਵਿੱਚ, ਮਿਲਦੇ ਆ ਤੁਹਾਨੂੰ ਫਿਰ ਸਿੱਧਾ ਡਾਇਰੈਕਟ ਕਿਚਨ ਦੇ ਵਿੱਚ ਤੜਕਾ ਲਗਾਉਂਦੇ ਹੋਏ। ਇੱਧਰ ਆ ਗਏ ਹਾਂ ਜੀ ਆਪਾਂ ਕਿਚਨ ਦੇ ਵਿੱਚ, ਆ ਕੇ ਰੱਖ ਲਿੱਤੀ ਆ ਕੜਾਹੀ ਤੇ ਪਾ ਦਿੱਤਾ ਆ ਤੇਲ ਤੇ ਲਗਾਉਂਦੇ ਹਾਂ ਜੀ ਅੱਜ ਆਪਾਂ ਤੜਕਾ ਆਲੂ ਫਲੀਆਂ ਦੀ ਸਬਜ਼ੀ ਨੂੰ। ਫਲੀਆਂ ਮੰਗਾਈਆਂ ਸੀਗੀਆਂ ਅੱਜ ਮੈਂ, ਕਾਫੀ ਦਿਨਾਂ ਤੋਂ ਮਨ ਕਰ ਰਿਹਾ ਸੀਗਾ ਫਲੀਆਂ ਖਾਣ ਦਾ ਤੇ ਫਲੀਆਂ ਮੰਗਾਈਆਂ ਸੀਗੀਆਂ। ਕੱਟ ਕੇ ਧੋ ਸਵਾਰ ਕੇ ਸਾਰਾ ਸਮਾਨ ਰੈਡੀ ਕਰਕੇ ਮੈਂ ਰੱਖ ਦਿੱਤਾ ਸੀ। ਜਾਨੂੰ ਸਿਮਰ ਕਰ ਰਹੀ ਸੀ ਕਿਚਨ ਦੇ ਵਿੱਚ ਬਰਤਨ ਵਗੈਰਾ ਕਲੀਨ, ਤੇ ਮੈਂ ਹੋਰ ਮੈਂ ਕਿਹਾ ਚਲੋ ਮੈਂ ਬਾਹਰ ਹਲੇ ਹੋਰ ਕੰਮ ਮਤਲਬ ਖਲਾਰੇ ਵਗੈਰਾ ਵਿਹੜੇ ਦੇ ਵਿੱਚੋਂ ਸਾਂਭ ਦੇਵਾਂ, ਕਿਉਂਕਿ ਇਹ ਰਾਤ ਦਾ ਟਾਈਮ ਸੀਗਾ। ਟਾਈਮ ਵੀ ਇੱਥੇ ਸਾਢੇ ਕੁ ਸੱਤ, ਸਾਢੇ ਕੁ ਸੱਤ ਦਾ ਹੋ ਚੁੱਕਾ ਸੀ। ਤੇ ਮੈਂ ਫਟਾਫਟ ਲਗਾਉਣਾ ਸ਼ੁਰੂ ਕਰਤਾ ਸੀ ਤੜਕਾ। ਤੜਕਾ ਲਗਾਵਾਂਗੇ ਆਪਾਂ ਉਹੀ ਸਿੰਪਲ ਜਿਹੇ ਤਰੀਕੇ ਨਾਲ, ਜੀਰਾ, ਅਦਰਕ, ਲਸਣ, ਪਿਆਜ਼ ਤੇ ਟਮਾਟਰ ਅੱਜ ਹੈ ਨਹੀਂ ਸੀਗੇ ਤੇ ਮੈਂ ਹਲੇ ਮੰਗਵਾਏ ਵੀ ਨਹੀਂ ਸੀ ਟਮਾਟਰ, ਤੇ ਹੁਣ ਮੈਂ ਕੱਲ੍ਹ ਨੂੰ ਮੰਗਵਾਉਂਗੀ ਟਮਾਟਰ। ਤੇ ਸਿੰਪਲ ਜਿਹੇ ਤਰੀਕੇ ਨਾਲ ਫਿਰ ਲਗਾਤਾ ਸੀ ਆਪਾਂ ਤੜਕਾ ਹਰੀ ਮਿਰਚ ਪਾ ਕੇ। ਤੇ ਇਸ ਟਾਈਮ ਇਹ ਹੁੰਦਾ ਹੈ ਵੀ ਛੇਤੀ ਛੇਤੀ ਕੰਮ ਨਿਬੇੜੋ ਤੇ ਜਾ ਕੇ ਰੈਸਟ ਕਰੋ, ਹੈ ਨਾ। ਸਾਰੀ ਦਿਹਾੜੀ ਦੇ ਆਪਾਂ ਥੱਕ ਜਾਂਦੇ ਹਾਂ ਕੰਮ ਕਰਕੇ, ਤਾਂ ਇਸ ਟਾਈਮ ਇਹ ਹੁੰਦਾ ਵੀ ਬਸ ਰੈਸਟ ਕਰ ਲਈਏ। ਤੇ ਇੱਧਰ ਸਬਜ਼ੀ ਨੂੰ ਤਕਰੀਬਨ ਆਪਣਾ ਤੜਕਾ ਜਿਹੜਾ ਆ ਲੱਗ ਗਿਆ ਆ ਤੇ ਫਲੀਆਂ ਵਗੈਰਾ ਵੀ ਮੈਂ ਐਡ ਕਰ ਦਿੱਤੀਆਂ ਸੀਗੀਆਂ। ਤੇ ਪਰ ਹਲੇ ਰੋਟੀ ਖਾਣ ਵਾਲਾ ਕੋਈ ਨਹੀਂ ਸੀ ਘਰੇ ਆਇਆ, ਬਿੱਟੂ ਮਾਛੀਵਾੜੇ ਗਏ ਹੋਏ ਸੀ, ਪਾਪਾ ਪਾਪਾ ਬਾੜੇ ਸੀਗਾ ਤੇ ਬੱਚੇ ਵੀ ਨਹੀਂ ਸੀ ਮੰਨ ਰਹੇ ਹਲੇ ਰੋਟੀ ਖਾਣ ਨੂੰ।
ਲੋ ਜੀ, ਸਬਜ਼ੀ ਆਪਣੀ ਰੈਡੀ ਆ, ਪਰ ਰੋਟੀ ਖਾਣ ਵਾਲਾ ਹਲੇ ਘਰੇ ਕੋਈ ਨਹੀਂ ਆਇਆ ਹੈਗਾ।
ਦੇਖ ਆ ਕੇ ਰੋਲਾ ਪਾਉਣ ਲੱਗ ਗਈਆਂ। ਹਲੇ ਵੀ ਹੋਰ ਹੈਗੀ।
ਘੁੰਮ ਗਿਆ ਭੈਣ।
ਬਾਅਦ ਚੋਂ ਸਿੱਧਾ ਕਰ ਦਿਓ ਨਾ।
ਹੁਣ ਦੇਖਦੇ ਇਹਦੇ ਚ ਵੜੂਗੀਆਂ। ਅਰੇ ਕਿ ਕਿੰਨੀਆਂ ਪਿਆਰੀਆਂ ਛੋਟੀਆਂ ਛੋਟੀਆਂ ਚਿੜੀਆਂ ਆਈਆਂ ਆ, ਜਮਾਂ ਹੀ ਛੋਟੀਆਂ ਛੋਟੀਆਂ।
ਇਹ ਵੜ ਜਾਣੀ।
ਉਹ ਤਾਂ ਜਮਾਂ ਹੀ
ਨਾਲ ਲਾ ਦਈਏ।
ਬਸ ਠੀਕ ਆ।
ਜਾ ਇੱਥੇ।
ਲੋ ਜੀ, ਸਵੇਰ ਦਾ ਟਾਈਮ ਆ, ਆਪਾਂ ਫੇਰ ਸ਼ੁਰੂ ਕਰ ਦਿੱਤੇ ਆ ਘਰ ਦੇ ਕੰਮ। ਫੇਰ ਸ਼ੁਰੂ ਕਰਤਾ ਕੰਮ ਆਪਾਂ ਕਿਚਨ ਤੋਂ। ਤੇ ਇੱਧਰ ਲਾਈ ਹੋਈ ਹੈ ਜੀ ਮੈਂ ਮਧਾਣੀ, ਇੱਧਰ ਲਾਈ ਹੋਈ ਸੀ ਜੀ ਮਧਾਣੀ ਲੱਸੀ ਰਿੜਕਣ ਵਾਸਤੇ। ਅੱਜ ਆਪਾਂ ਕਰਾਂਗੇ ਸਵੇਰ ਦਾ ਨਾਸ਼ਤਾ ਲੱਸੀ, ਚਟਨੀ ਤੇ ਮੱਖਣੀ ਨਾਲ। ਤੇ ਬਾਕੀ ਝਾੜੂ ਵਗੈਰਾ ਹਲੇ ਅੱਧ ਵਿਚਾਲੇ ਛੱਡਿਆ ਹੋਇਆ, ਹੁਣ ਲਗਾਉਂਗੇ ਝਾੜੂ ਵਗੈਰਾ। ਪਹਿਲਾਂ ਮੈਂ ਬਾਹਰ ਜਿਹੜੇ ਆ ਬਿੱਟੂ ਨਾਲ ਆਲਣਾ ਲਗਵਾ ਕੇ ਆਈ ਹਾਂ ਚਿੜੀਆਂ ਵਾਸਤੇ, ਤੇ ਹੁਣ ਆਂਦੀ ਅੰਦਰ ਸ਼ੁਰੂ ਹੋਣ ਲੱਗੀ ਆ ਮੈਂ ਕੰਮ ਨੂੰ। ਕੰਮ ਅੱਜ ਥੋੜ੍ਹਾ ਜਿਹਾ ਲੇਟ ਆ। ਇੱਧਰ ਮਧਾਣੀ ਵਗੈਰਾ ਲਗਾ ਕੇ ਮੈਂ ਬੈੱਡ ਸ਼ੀਟ ਵਗੈਰਾ ਚੇਂਜ ਕਰਨੀ ਸ਼ੁਰੂ ਕਰ ਦਿੱਤੀ ਸੀਗੀ, ਕਿਉਂਕਿ ਨਾ ਹੁਣ ਗਰਦ ਜਿਹੀ ਬਹੁਤ ਆਉਂਦੀ ਹੈ ਤੂੜੀ ਦੀ, ਮਿੱਟੀ ਘੱਟਾ ਜਿਹਾ ਬਹੁਤ ਆਉਂਦਾ। ਤਾਂ ਜੇ ਅੱਜ ਚਾਦਰ ਵਿਛਾਈ ਹੈ ਤਾਂ ਕੱਲ੍ਹ ਨੂੰ ਨਹੀਂ ਤਾਂ ਪਰਸੋਂ ਨੂੰ ਤਾਂ ਇੰਨੀ ਗੰਦੀ ਲੱਗਦੀ ਹੈ ਨਾ ਬਹੁਤ ਜ਼ਿਆਦਾ। ਇਹ ਹੁੰਦਾ ਵੀ ਦੂਸਰੇ ਦਿਨ ਚੇਂਜ ਕਰ ਦਿਉ, ਬੈਠਣ ਨੂੰ ਵੀ ਦਿਲ ਨਹੀਂ ਕਰਦਾ, ਕਿਉਂਕਿ ਅੱਜ ਕੱਲ੍ਹ ਮਿੱਟੀ ਬਹੁਤ ਜ਼ਿਆਦਾ ਆਉਂਦੀ ਹੈ ਅਤੇ ਹਵਾ ਹਵਾ ਵਿੱਚ ਵੀ ਰੇਂਜ ਹੀ ਬਹੁਤ ਆਉਂਦੀ, ਉਹਦੇ ਕਰਕੇ ਬਹੁਤ ਜਲਦੀ ਜਿਹੜੀਆਂ ਬੈੱਡ ਸ਼ੀਟਾਂ ਵਗੈਰਾ ਗੰਦੀਆਂ ਹੁੰਦੀਆਂ ਆ। ਅਤੇ ਇੱਥੇ ਫਿਰ ਸ਼ੁਰੂ ਕਰ ਦਿੱਤਾ ਸੀ ਆਪਾਂ ਘਰ ਦਾ ਕੰਮ, ਬੈੱਡ ਸ਼ੀਟ ਵਗੈਰਾ ਚੇਂਜ ਕਰਨੀ ਹੈ ਨਾ। ਅਤੇ ਨਾਲੇ ਪਹਿਲਾਂ ਆਪਾਂ ਲਗਾਇਆ ਅੱਜ ਚਿੜੀਆਂ ਦਾ ਆਲ੍ਹਣਾ। ਮੈਂ ਕਿਹਾ ਸਾਰਿਆਂ ਨਾਲੋਂ ਪਹਿਲਾਂ ਇਹ ਜ਼ਰੂਰੀ ਕੰਮ ਆ, ਇਹ ਆਪਾਂ ਜਿਹੜਾ ਆ ਕਰ ਦਈਏ, ਬਾਕੀ ਕੰਮ ਜਿਹੜੇ ਆਪਾਂ ਬਾਅਦ 'ਚੋਂ ਕਰਾਂਗੇ। ਫਿਰ ਦੇਖਦੇ ਹਾਂ ਹੁਣ ਚਿੜੀਆਂ ਇਹਦੇ ਵਿੱਚ ਰਹਿੰਦੀਆਂ ਕਿ ਨਹੀਂ ਰਹਿੰਦੀਆਂ। ਅਤੇ ਕੀਤਾ ਤਾਂ ਆਪਾਂ ਉਹਨਾਂ ਦੇ ਫਾਇਦੇ ਦਾ ਕੰਮ ਆ, ਬਾਕੀ ਦੇਖਦੇ ਹਾਂ ਹੁਣ ਵੀ ਕਦ ਕੁ ਉਹਦੇ ਵਿੱਚ ਰਹਿਣਾ ਸ਼ੁਰੂ ਕਰਦੀਆਂ ਆ। ਅਤੇ ਆ ਕੇ ਡੇਲੀ ਮਤਲਬ ਕਿ ਵਿਹੜੇ ਦੇ ਵਿੱਚ ਬਹੁਤ ਜ਼ਿਆਦਾ ਰੌਲਾ ਪਾਉਂਦੀਆਂ ਹੈ ਨਾ, ਵਧੀਆ ਵੀ ਬਹੁਤ ਲੱਗਦੀਆਂ ਆ ਜਦੋਂ ਰੌਲਾ ਪਾਉਂਦੀਆਂ ਆ ਵਿਹੜੇ ਦੇ ਵਿੱਚ। ਅਤੇ ਫਿਰ ਇੱਧਰ ਜਿਹੜਾ ਆ ਚਿੜੀਆਂ ਦਾ ਆਲ੍ਹਣਾ ਲਾ ਕੇ ਫਿਰ ਮੇਰਾ ਘਰ ਦਾ ਕੰਮ ਕਾਫੀ ਲੇਟ ਜਿਹਾ ਹੋਇਆ ਹੋਇਆ ਸੀ। ਮੈਂ ਕਿਹਾ ਚਲੋ ਉਹ ਵੀ ਸ਼ੁਰੂ ਕਰੀਏ। ਇੱਕ ਅੱਜ ਚਲੀ ਗਈ ਸੀ ਸਵੇਰੇ ਹੀ ਲਾਈਟ।
ਲਾਈਟ ਜਾਣ ਕਰਕੇ ਵੀ ਕਾਫੀ ਕੰਮ ਜਿਹੜੇ ਆ ਨਾ ਉਹ ਖਰਾਬ ਹੋ ਗਏ। ਅਤੇ ਇੱਕ ਸੀਗਾ ਜੀ ਅੱਜ ਏਕਮ ਦਾ ਬਰਥਡੇ। ਅੱਜ ਜਿਹੜਾ ਅੱਗੇ ਕੰਟੀਨਿਊ ਬਲੌਗ ਮੇਰੇ ਤੋਂ ਬਣ ਨਹੀਂ ਪਾਇਆ ਕਿਉਂਕਿ ਵਿੱਚ ਆ ਗਏ ਫਿਰ ਏਕਮ ਦੇ ਫਰੈਂਡਸ, ਉਹ ਕੇਕ ਵਗੈਰਾ ਲੈ ਕੇ ਆ ਗਏ ਨਾ, ਅਤੇ ਵੀਡੀਓ ਉਹਨਾਂ ਦੀ ਮੈਂ ਬਣਾਈ ਨਹੀਂ ਕਿਉਂਕਿ ਏਕਮ ਨੂੰ ਵੀਡੀਓ ਬਣਾਉਣੀ ਪਸੰਦ ਨਹੀਂ। ਉਹਨੇ ਮੈਨੂੰ ਪਹਿਲੇ ਹੀ ਕਹਿਤਾ ਸੀ, ਮੰਮਾ ਪਲੀਜ਼ ਸਾਡੀ ਵੀਡੀਓ ਨਾ ਬਣਾਇਓ, ਹੈ ਨਾ। ਹਲੇ ਉਹਦੇ ਫਰੈਂਡ ਕਹਿ ਰਹੇ ਸੀ ਆਂਟੀ ਬਣਾ ਲਓ, ਹੈ ਨਾ, ਪਰ ਨਹੀਂ, ਮੈਂ ਕਿਹਾ ਨਹੀਂ, ਬੱਚਾ ਫਿਰ ਅਪਸੈਟ ਜਿਹਾ ਹੋ ਜਾਂਦਾ ਆ। ਇਸ ਕਰਕੇ ਅੱਜ ਉਹਦਾ ਮੈਂ ਕਿਹਾ ਖੁਸ਼ੀ ਦਾ ਦਿਨ ਆ, ਤਾਂ ਉਹਨੂੰ ਜਿੱਦਾਂ ਉਹਦਾ ਜੀਅ ਕਰ ਰਿਹਾ ਸੈਲੀਬ੍ਰੇਟ ਕਰਨ ਦਾ, ਉੱਦਾਂ ਕਰਨਾ ਚਾਹੀਦਾ। ਸਵੇਰੇ ਪਹਿਲਾਂ ਮੈਂ ਗੁਰਦੁਆਰਾ ਸਾਹਿਬ ਅਰਦਾਸ ਕਰਵਾ ਆਈ ਸੀਗੀ, ਉਸ ਤੋਂ ਬਾਅਦ ਜਿਹੜਾ ਆ ਈਵਨਿੰਗ ਟਾਈਮ ਜਿਹੜਾ ਆ ਫਿਰ ਮੈਂ ਗੁਰਦੁਆਰਾ ਚਰਨ ਕਮਲ ਸਾਹਿਬ ਜਾ ਕੇ ਉੱਥੇ ਮੱਥਾ ਵਗੈਰਾ ਟੇਕ ਆਈ ਸੀਗੀ, ਹੈ ਨਾ, ਅਤੇ ਉੱਥੇ ਅਰਦਾਸ ਕਰਵਾ ਆਏ ਸੀਗੇ। ਅਤੇ ਫਿਰ ਜਿਹੜਾ ਆ ਘਰ ਦੇ ਕੰਮ ਵੀ ਇੰਨੇ ਜ਼ਿਆਦਾ ਅੱਜ ਮੇਰੇ ਉਲਝੇ ਹੋਏ ਸੀਗੇ ਲਾਈਟ ਦੀ ਵਜ੍ਹਾ ਨਾਲ ਨਾ, ਕੱਪੜੇ ਜਿਹੜੇ ਉਹ ਵੀ ਨਹੀਂ ਧੋ ਹੋਏ ਹੈਗੇ, ਸਾਰੇ ਕੰਮ ਮਤਲਬ ਧਰੇ ਦੇ ਧਰੇ ਰਹਿ ਗਏ ਅੱਜ ਲਾਈਟ ਦੀ ਵਜ੍ਹਾ ਨਾਲ, ਪਤਾ ਨਹੀਂ ਸੀ ਪਾਵਰ ਕੱਟ।
ਬੈੱਡ ਸ਼ੀਟ ਵਗੈਰਾ ਆਪਾਂ ਚੇਂਜ ਕਰਤੀ ਆ, ਝਾੜੂ ਪੋਚਾ ਆਪਣਾ ਸਾਰਾ ਹੋ ਗਿਆ ਤੇ ਹੁਣ ਰਹਿ ਗਿਆ ਜੀ ਕਿਚਨ ਦਾ ਕੰਮ। ਹੁਣ ਚੱਲਦੇ ਆ ਫੇਰ ਆਪਾਂ ਕਿਚਨ ਦੇ ਵਿੱਚ, ਹੁਣ ਲੱਗਾਂਗੇ ਰੋਟੀ ਬਣਾਉਣ। ਤੇ ਪਹਿਲਾਂ ਮੈਨੂੰ ਕੱਢਣਾ ਹੈ ਜਿਹੜਾ ਘੀ, ਮਧਾਣੀ ਲਾਈ ਹੋਈ ਸੀਗੀ, ਹੁਣ ਪਹਿਲਾਂ ਕੱਢੂੰਗੀ ਮੈਂ ਘੀ, ਫਿਰ ਕਰਦੇ ਆਪਾਂ ਰੋਟੀ ਦੀ ਤਿਆਰੀ। ਫਿਰ ਆਪਾਂ ਬਣਾਉਣੀ ਆ ਰੋਟੀ ਤੇ ਇੱਕ ਕੱਟ ਕਰਨੀ ਹੈ ਮੈਨੂੰ ਚਟਨੀ। ਦੋ ਤਿੰਨ ਕੰਮ ਆ, ਗਰਮੀ ਵੀ ਕਾਫੀ ਹੈ। ਚਲੋ ਫਟਾਫਟ ਹੁੰਦੇ ਆ ਸ਼ੁਰੂ ਹੁਣ ਫਿਰ ਕਿਚਨ ਦੇ ਵਿੱਚ। ਬਰਤਨ ਵਗੈਰਾ ਵੀ ਕਲੀਨ ਕਰਨ ਵਾਲੇ ਪਏ ਆ, ਲੱਗਦੇ ਆ ਹੁਣ ਆਪਾਂ ਕੰਮ ਕਰਨ ਕਿਚਨ ਦਾ।
ਸ਼ਾਮ ਦਾ ਟਾਈਮ ਹੈ ਜੀ, ਟਾਈਮ ਹੋ ਚੁੱਕਾ ਆ, ਸੱਤ ਵੱਜ ਚੁੱਕੇ ਆ ਅਤੇ ਮੈਂ ਹੁਣ ਜਾਣਾ ਸੀ ਗੁਰਦੁਆਰਾ ਸਾਹਿਬ, ਚਰਨ ਕਮਲ ਸਾਹਿਬ, ਅਤੇ ਅਰਦਾਸ ਕਰਵਾਉਣੀ ਸੀਗੀ ਅਤੇ ਮੱਥਾ ਟੇਕਣਾ ਸੀ, ਹੈ ਨਾ। ਅੱਜ ਏਕਮ ਦਾ ਹੈ ਜੀ ਬਰਥਡੇ, ਉਹਦੇ ਬਰਥਡੇ ਕਰਕੇ ਫਿਰ ਮੈਂ ਪਹਿਲਾਂ ਸਵੇਰੇ ਪਿੰਡ ਵਾਲੇ ਗੁਰਦੁਆਰਾ ਸਾਹਿਬ ਜਾ ਕੇ ਆਈ, ਉੱਥੇ ਅਰਦਾਸ ਬੇਨਤੀਆਂ ਕਰਵਾ ਕੇ ਫਿਰ ਘਰ ਦੇ ਕੰਮ ਜਿੱਦਾਂ ਤੁਸੀਂ ਬਲੌਗ ਦੇ ਵਿੱਚ ਦੇਖਿਆ ਉਹ ਆ ਕੇ ਸ਼ੁਰੂ ਕੀਤੇ। ਉਸ ਤੋਂ ਬਾਅਦ ਫਿਰ ਅੱਗੇ ਜਿਹੜਾ ਮੈਂ ਕੰਟੀਨਿਊ ਬਲੌਗ ਜਿਹੜਾ ਸਵੇਰੇ ਨਹੀਂ ਬਣਾ ਪਾਈ ਕਿਉਂਕਿ ਜਿੱਦਾਂ ਹੀ ਮੈਂ ਕਿਚਨ 'ਚ ਜਾ ਕੇ ਲੱਗੀ ਤਾਂ ਮੈਂ ਕਿਹਾ ਚਲੋ ਮੈਂ ਚਟਨੀ ਜੋਗਾ ਨਾ ਬਾਹਰੋਂ ਧਨੀ ਧਨੀਆ ਅਤੇ ਪੁਦੀਨਾ ਵਗੈਰਾ ਲਿਆਵਾਂ। ਜਿੱਦਾਂ ਹੀ ਮੈਂ ਪੁਦੀਨਾ ਵਗੈਰਾ ਤੋੜਿਆ ਅਤੇ ਮੇਰੇ 'ਤੇ ਚੜ੍ਹ ਗਈਆਂ ਕੀੜੀਆਂ, ਹੈ ਨਾ। ਮੈਨੂੰ ਨਹੀਂ ਸੀ ਪਤਾ ਉੱਥੇ ਕੀੜੀਆਂ ਆ, ਕੀੜੀਆਂ ਚੜ੍ਹ ਗਈਆਂ ਆ ਕੇ ਫਿਰ ਜਿਹੜਾ ਮੇਰਾ ਇੰਨਾ ਕੰਮ ਲੇਟ ਹੋ ਗਿਆ। ਫਟਾਫਟ ਫਿਰ ਮੈਂ ਨਹਾਈ, ਪਹਿਲਾਂ ਤਾਂ ਮੈਨੂੰ ਮਤਲਬ ਖਾਜ ਹੋਈ ਜਾਵੇ, ਮੈਂ ਕਿਹਾ ਪਤਾ ਨਹੀਂ ਕੀ ਆ ਨਾ, ਅਤੇ ਮੈਂ ਸਿਮਰਤ ਨੂੰ ਕਿਹਾ, ਮੈਂ ਕਿਹਾ ਸਿਮਰਤ ਦੇਖੀ ਮੇਰੇ 'ਤੇ ਕੀੜੀਆਂ ਆ, ਤਾਂ ਉਹਨੇ ਦੇਖਿਆ ਮੰਮਾ ਤੁਹਾਡੇ 'ਤੇ ਤਾਂ ਬਹੁਤ ਕੀੜੀਆਂ ਚੜ੍ਹੀਆਂ ਹੋਈਆਂ। ਫਿਰ ਜਾ ਕੇ ਨਹਾਈ, ਨਹਾ ਕੇ ਫਿਰ ਜਿਹੜਾ ਅੱਗੇ ਬਲੌਗ ਨਹੀਂ ਬਣਾਇਆ ਕਿਉਂਕਿ ਏਕਮ ਦੇ ਆ ਗਏ ਸੀ ਫਰੈਂਡ, ਹੈ ਨਾ, ਜਿੱਦਾਂ ਮੈਂ ਤੁਹਾਨੂੰ ਵੀਡੀਓ 'ਚ ਪਿੱਛੇ ਦੱਸਿਆ ਉਹਦੇ ਫਰੈਂਡ ਆ ਗਏ, ਤਾਂ ਫਿਰ ਉਹ ਲੱਗ ਗਏ ਆਪਣੀ ਮਸਤੀ ਵਗੈਰਾ ਕਰਨ ਬਰਥਡੇ 'ਤੇ, ਹੈ ਨਾ।
ਤਾਂ ਉਹਨਾਂ ਨੇ ਇਕੱਠੇ ਹੋ ਕੇ ਖੂਬ ਮਸਤੀ ਵਗੈਰਾ ਕੀਤੀ ਸਾਰੀ ਦਿਹਾੜੀ, ਜਿੱਦਾਂ ਉਰੇ ਹੀ ਰਹੇ, ਚਾਰ ਚਾਰ ਪੰਜ ਵਜੇ ਗਏ ਆ। ਅਤੇ ਹੁਣ ਅੱਗੇ ਦਾ ਬਲੌਗ ਅੱਗੇ ਦੇਖਦੀ ਹਾਂ, ਹੁਣ ਬਲੌਗ ਕੰਟੀਨਿਊ ਹੁੰਦਾ ਕਿ ਨਹੀਂ ਹੁੰਦਾ, ਹੈ ਨਾ। ਅਤੇ ਫਿਰ ਜਿਹੜਾ ਆ ਬਲੌਗ ਦਾ ਇੱਥੇ ਜਿਹੜਾ ਐਂਡ ਕਰ ਦੇਣਾ ਆ ਮੈਂ। ਅੱਗੇ ਜੇ ਮੇਰੇ ਤੋਂ ਕੋਈ ਵੀ ਸ਼ੋਰਟਸ ਵਿੱਚ ਐਡ ਕਰ ਹੋਇਆ ਤਾਂ ਮੈਂ ਕਰੂੰਗੀ, ਬਾਕੀ ਬਲੌਗ ਦਾ ਜਿਹੜਾ ਐਂਡ ਮੈਂ ਇੱਥੇ ਹੀ ਕਰ ਦੇਣਾ ਆ। ਬਾਕੀ ਹੁਣ ਗੁਰਦੁਆਰਾ ਸਾਹਿਬ ਜਾਣਾ ਆ, ਰੈਡੀ ਹੁੰਦੇ ਆ ਅਤੇ ਫਿਰ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਉਂਦੇ ਆ, ਚਰਨ ਕਮਲ ਸਾਹਿਬ। ਚਲੋ ਜੀ, ਕਰਦੇ ਫਿਰ ਬਲੌਗ the and.
ਉਧਰ ਅਸੀਂ ਆਏ, ਹਵਾ ਚੱਲੇ ਨਾਲ ਠੰਡੀ ਠੰਡੀ।
ਹੂੰ।
ਇੱਕ ਨਾਲ ਨਾਰੀਅਲ ਦੇ
ਪਾਪਾ ਮੈਂ ਵੀ।
ਖੰਡ ਤੇਰੀ ਆਰਤੀ।